ਸਵਾਗਤ ਹੈ ਤੁਹਾਡਾ ਏਕਤਾ ਲਹਿਰ ਨਿਊਜ਼ ਦੇ ਵਿੱਚ। ਇੱਕ ਬੜੀ ਵਧੀਆ ਤੁਹਾਨੂੰ ਖਬਰ ਸੁਣਾਉਣ ਜਾ ਰਹੇ ਹਾਂ। ਇੱਕ ਛੋਟਾ ਜਿਹਾ ਬੱਚਾ ਤੁਸੀਂ ਮੇਰੇ ਨਾਲ ਦੇਖ ਰਹੇ ਹੋ, ਛੋਟਾ ਬੱਚਾ ਆ, ਇਸ ਵਕਤ ਮੁਸਕਰਾ ਰਿਹਾ ਵਾ। ਇਹ ਸਵੇਰੇ ਯਾਨੀ ਕਿ ਤਿੰਨ ਕੁ ਘੰਟੇ ਪਹਿਲੇ ਗਵਾ ਗੁੰਮ ਹੋ ਗਿਆ ਸੀਗਾ। ਨਕੋਦਰ ਥਾਣੇ ਦੇ ਵਿੱਚ, ਨਕੋਦਰ ਸਿਟੀ ਦੇ ਵਿੱਚ ਇਹਨਾਂ ਨੂੰ ਇਤਲਾਹ ਮਿਲੀ ਸੀ ਇਸ ਬੱਚੇ ਦੇ ਗੁੰਮ ਹੋਣ ਬਾਰੇ। ਬੱਚੇ ਦੀ ਸ਼ਕਲ ਇੱਕ ਵਾਰ ਫੇਰ ਮੈਂ ਦਿਖਾ ਲਾਂ, ਇਸ ਵਕਤ ਪੂਰਾ ਖੁਸ਼ ਆ। ਔਰ ਨਕੋਦਰ ਪੁਲਿਸ ਨੇ ਫੌਰਨ ਕਾਰਵਾਈ ਕਰਦੇ ਹੋਏ ਦੋ ਤੋਂ ਢਾਈ ਘੰਟੇ ਦੇ ਵਿੱਚ ਵਿੱਚ ਇਹ ਬੱਚਾ ਯਾਨੀ ਕਿ ਅ, ਬਰਾਮਦ ਕਰ ਲਿਆ ਔਰ ਘਰਦਿਆਂ ਦੇ ਹਵਾਲੇ ਕਰ ਦਿੱਤਾ। ਅਮਨ ਸੈਣੀ ਜੀ ਐਸਐਚਓ ਸਿਟੀ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਕੀ ਗੱਲਬਾਤ ਹੈ ਪੂਰੀ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ, thank you.
ਜੀ, ਕੀ ਗੱਲਬਾਤ ਪੂਰੀ ਹੈ ਜੀ?
ਸਾਡੇ ਕੋਲ ਅੱਜ
ਜੀ।
ਗਿਆਰਾਂ ਸਾਢੇ ਗਿਆਰਾਂ ਦੇ ਅਰਾਊਂਡ ਇੱਕ ਕੰਪਲੇਂਟ ਫਾਈਲ ਹੋਈ ਸੀ ਸਾਡੇ ਕੋਲ ਕਿ ਇੱਕ ਬੱਚਾ ਮਿਸਿੰਗ ਹੋ ਗਿਆ ਹੈ।
ਜੀ। ਜੀ।
ਉਹਦੇ ਬੱਚੇ ਦੇ ਮਾਤਾ ਪਿਤਾ ਨਹੀਂ ਨੇ, ਉਹਨਾਂ ਦੀ ਡੈਥ ਹੋ ਚੁੱਕੀ ਹੈ ਤੇ ਉਹਦੀ ਮਾਸੀ ਹੀ ਉਹਦੇ ਗਾਰਡੀਅਨ ਨੇ, ਮਾਸੀ ਮਾਸੜ, ਤੇ ਉਹ ਇਹਨੂੰ ਮੱਥਾ ਟਿਕਾਉਣ ਲਈ ਲੈ ਕੇ ਆਏ ਸੀ। ਉਹ ਸਾਰੀ ਫੈਮਿਲੀ ਮੱਥਾ ਟੇਕਣ ਆਈ ਸੀ ਦਰਬਾਰ ਲਾਲ ਬਾਦਸ਼ਾਹ।
ਜੀ।
ਉੱਥੇ ਜਦੋਂ ਮੱਥਾ ਹੀ ਟੇਕ ਰਹੇ ਸੀਗੇ ਦਰਬਾਰ ਦੇ ਵਿੱਚ, ਤੇ ਉਸ ਟਾਈਮ ਤੇ ਬੱਚਾ ਕਿਤੇ ਬਿਨਾਂ ਦੱਸੇ ਪੁੱਛੇ, ਬੋਲ ਤਾਂ ਸਕਦਾ ਹੀ ਨਹੀਂ, ਤੇ ਬਾਹਰ ਆ ਗਿਆ ਦਰਬਾਰ ਤੋਂ।
ਜੀ। ਬੋਲ ਬੋਲ ਨਹੀਂ ਸਕਦਾ ਹੈ।
ਬੋਲ ਵੀ ਨਹੀਂ ਸਕਦਾ, ਸੁਣ ਵੀ ਨਹੀਂ ਸਕਦਾ।
ਸੁਣ ਨਹੀਂ ਸਕਦਾ।
ਤੇ ਡੈਫ ਐਂਡ ਡੰਮ ਹੈ ਬੱਚਾ, ਤੇ ਉਹਦੇ ਵਿੱਚ ਹੀ ਫਿਰ ਇਹ ਬੱਚਾ ਮਿਸਿੰਗ ਹੋ ਗਿਆ ਉੱਥੋਂ ਦੀ। ਫਿਰ ਉਹਨਾਂ ਨੇ ਪਹਿਲੇ ਆਪਣੇ ਪੱਧਰ ਤੇ ਦੇਖਿਆ ਹੋਏਗਾ, ਬਾਹਰ ਅੰਦਰ ਨਹੀਂ ਮਿਲਿਆ, ਤੇ ਫਿਰ ਉਹਨਾਂ ਨੇ ਕੰਪਲੇਂਟ ਫਾਈਲ ਕੀਤੀ ਸਾਡੇ ਕੋਲ। ਤੇ ਸਾਡੇ ਐਸਆਈ ਦਵਿੰਦਰ ਤੇ ਹੈੱਡ ਕਾਂਸਟੇਬਲ ਪੁਸ਼ਪਿੰਦਰ ਤੇ ਇੱਕ ਸਾਡੀ ਕੁੜੀ ਪੂਨਮ ਰਾਣੀ ਜੀ, ਇਹਨਾਂ ਨੇ ਫਿਰ, ਕਿਉਂਕਿ ਇਹ, ਅ, ਵਾਕਿਫ ਨੇ ਬਹੁਤ ਜ਼ਿਆਦਾ ਇਸ ਏਰੀਏ ਦੇ ਦਵਿੰਦਰ, ਤੇ ਹਰ ਇੱਕ ਬੰਦਾ ਵੀ ਇਹਨਾਂ ਨੂੰ ਜਾਣਦਾ, ਤੇ ਇਹਨਾਂ ਨੇ ਕਾਫੀ ਸਰਚ ਕੀਤਾ ਤੇ ਬਾਅਦ ਚੋਂ ਇਹ ਬੱਚਾ ਇਹਨਾਂ ਨੇ ਬਰਾਮਦ ਕਰ ਲਿਆ।
ਕਿੰਨੇ ਵਜੇ ਸਰ ਕੰਪਲੇਂਟ ਆਈ ਸੀ ਤੁਹਾਡੇ ਕੋਲ?
ਕੰਪਲੇਂਟ ਸਾਡੇ ਕੋਲ ਅਰਾਊਂਡ ਬਾਰਾਂ ਦੇ ਕਰੀਬ ਆਈ ਸੀਗੀ। ਤੇ ਤਿੰਨ ਕੁ ਵਜੇ ਅਸੀਂ ਇਹਨੂੰ ਫਾਈਂਡ ਆਊਟ ਕਰ ਲਿਆ ਸੀਗਾ, ਤੇ ਫਾਈਂਡ ਆਊਟ ਕਰਕੇ ਤੇ ਅਸੀਂ ਇਹਨੂੰ ਫਿਰ ਇਹਨਾਂ ਦੇ ਗਾਰਡੀਅਨ ਨੂੰ ਬੁਲਾਇਆ ਤੇ ਦਸ ਪੰਦਰਾਂ ਮਿੰਟ ਇਹਨਾਂ ਨੂੰ ਲੱਗੇ ਤੇ ਇਹ ਆ ਗਏ ਸੀਗੇ।
ਤੇ ਕਿੰਨੇ
ਇਹ ਰਹਿਣ ਵਾਲੇ ਮੈਤਪੁਰ ਦੇ ਨੇ। ਅ, ਬੱਚੇ ਦਾ ਨਾਮ, ਨਿਕਨੇਮ ਇਹਦਾ ਸਹਿਜ ਹੈ ਤੇ ਉੱਦਾਂ ਦਿਲਪ੍ਰੀਤ ਇਹਦਾ ਨਾਮ।
ਬੱਚੇ ਦਾ ਨਾਂ ਜੀ? ਬੋਲ ਸੁਣ ਨਹੀਂ ਸਕਦਾ?
ਨਹੀਂ, ਬੋਲ ਸੁਣ ਨਹੀਂ ਸਕਦਾ।
ਜੀ।
ਹਾਂਜੀ।
ਤੇ ਹੁਣ ਇਹਨਾਂ ਨੂੰ ਘਰ ਦੇ ਦੇ ਹਵਾਲੇ?
ਹਾਂਜੀ, ਅਸੀਂ ਇਹਨਾਂ ਨੂੰ ਇਹਦੇ ਘਰਦਿਆਂ ਦੇ ਹਵਾਲੇ ਕਰ ਰਹੇ ਹਾਂ ਤੇ ਇਹਨਾਂ ਨੂੰ ਬੋਲ ਵੀ ਰਹੇ ਹਾਂ ਕਿ ਜਦੋਂ ਤੁਸੀਂ ਡੇਰੇ ਜਾਂ ਜਦੋਂ ਵੀ ਕਿਤੇ ਆਉਂਦੇ ਹੋ ਤੇ ਉੱਥੇ ਆ ਕੇ ਆਪਣੇ ਬੱਚੇ ਦਾ ਖਾਸ ਖਿਆਲ ਰੱਖਿਆ ਕਰੋ, ਕਿਉਂਕਿ ਇੱਥੇ ਰਸ਼ ਹੁੰਦਾ ਹੈ।
ਜੀ।
ਤੁਹਾਨੂੰ ਪਤਾ, ਖਾਸ ਕਰ ਵੀਰਵਾਰ, ਸੰਡੇ ਤੱਕ ਬਹੁਤ ਜ਼ਿਆਦਾ ਰਸ਼ ਹੁੰਦਾ ਹੈ, ਤੇ ਉੱਥੇ ਵੀ ਅਨਾਉਂਸਮੈਂਟ ਹੁੰਦੀ ਰਹਿੰਦੀ ਹੈ ਕਿ ਤੁਸੀਂ ਆਪਣੇ ਬੱਚਿਆਂ ਨੂੰ, ਆਪਣੇ ਬਿਲੋਂਗਿੰਗਸ ਨੂੰ, ਜਿਹੜੀ ਵੀ ਚੀਜ਼ਾਂ ਤੁਹਾਡੀਆਂ, ਉਹਨਾਂ ਨੂੰ ਸੰਭਾਲ ਕੇ ਧਿਆਨ ਨਾਲ ਆਪਣੇ ਕੋਲ ਰੱਖੋ।
ਜੀ।
ਤੇ ਦੇਖੋ ਜੀ, ਬੱਚਾ ਮਿਸ ਹੋਇਆ ਸੀ, ਬੜੇ ਦੁੱਖ ਦੀ ਗੱਲ ਹੈ, ਪਰ ਚਲੋ ਨਾਲ ਦੇ ਨਾਲ ਲੱਭ ਗਿਆ ਤੇ ਹੁਣ ਪੇਰੈਂਟਸ ਵੀ ਖੁਸ਼ ਹੈ ਤੇ ਬੱਚਾ ਵੀ ਖੁਸ਼ ਹੈ।
ਕਿਹੜੇ ਕਿਹੜੇ ਮੁਲਾਜ਼ਮ ਨੇ ਇਹਨਾਂ ਨੂੰ ਘਰ?
ਪੁਸ਼ਪਿੰਦਰ ਹੈ ਮੁੰਡਾ ਤੇ ਇੱਕ ਪੂਨਮ ਹੈ, ਇਹਨਾਂ ਤਿੰਨਾਂ ਨੇ ਉਸੇ ਟਾਈਮ, ਸਾਡੇ ਡਿਊਟੀ ਅਫਸਰ ਸੀਗੇ ਅੱਜ, ਜਿੱਦਾਂ ਹੀ ਕੰਪਲੇਂਟ ਆਈ ਮੇਰੇ ਤੋਂ ਦੱਸਣ ਤੋਂ ਪਹਿਲੇ ਹੀ ਇਹ ਮੂਵ ਕਰ ਗਏ ਸੀਗੇ ਤੇ ਨਾਲ ਦੇ ਨਾਲ ਹੀ ਮੈਂ ਤੁਹਾਨੂੰ ਦੱਸਿਆ ਜੀ ਇਹਨਾਂ ਨੂੰ ਕਾਫੀ ਵਾਕਫੀ ਹੈਗੀ ਹੈ ਦਵਿੰਦਰ ਦੀ, ਦਵਿੰਦਰ ਨੂੰ ਇੱਕ ਇੱਕ ਚੱਪੇ ਚੱਪੇ ਦਾ ਪਤਾ ਤੇ ਨਾਲ ਦੇ ਨਾਲ ਹੀ ਇਹਨਾਂ ਨੇ ਚਲੋ ਸਟੇਸ਼ਨ ਵੱਲ ਨੂੰ ਗਏ, ਉੱਥੇ ਫਿਰ ਇਹਨੂੰ ਲੱਭ ਲਿਆ ਤੇ ਇਹਨੂੰ ਸਮਝਾ ਬੁਝਾ ਕੇ ਬੱਚੇ ਨੂੰ ਤੇ।
ਜੀ। ਅਹ ਬਹੁਤ ਬਹੁਤ ਸ਼ੁਕਰੀਆ ਜੀ। ਇਹ ਬੱਚਾ ਜੀ ਇਹ ਨਾ ਬੋਲ ਸਕਦਾ ਤੇ ਨਾ ਸੁਣ ਸਕਦਾ ਆ। ਇਹਨਾਂ ਦੇ ਘਰ ਦੇ ਨਾਲ ਮੌਜੂਦ ਨੇ, ਥੋੜੀ ਜਿਹੀ ਮੈਂ ਇਹਨਾਂ ਨਾਲ ਵੀ ਗੱਲਬਾਤ ਕਰਾਂਗਾ। ਅਹ ਭੈਣ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਨਾਂ ਗੁਰਪ੍ਰੀਤ ਕੌਰ।
ਕਿਹੜੀ ਜਗ੍ਹਾ ਤੋਂ ਆ ਜੀ?
ਮਹਿਤਪੁਰੋਂ ਆਏ ਹਾਂ।
ਮਹਿਤਪੁਰ ਤੋਂ।
ਹਾਂਜੀ।
ਇਹ ਕੀ ਗੱਲਬਾਤ ਹੋਈ ਸੀ ਪੂਰੀ?
ਗੱਲਬਾਤ ਕੁਛ ਨਹੀਂ, ਦਰਬਾਰ ਤੇ ਆਏ ਮੱਥਾ ਟੇਕਣ, ਦਰਬਾਰ 'ਚ ਵਿੱਚ ਮੱਥਾ ਟੇਕਣ ਲੱਗੇ ਅਸੀਂ, ਇਹ ਉੱਥੋਂ ਹੀ ਸਾਡੇ ਕੋਲ ਹੱਥ ਛੁਡਾ ਕੇ ਭੱਜ ਗਿਆ। ਅਸੀਂ ਦਰਬਾਰ ਦੇ ਮੱਥਾ ਟੇਕ ਕੇ ਬਾਹਰ ਆਏ, ਅਸੀਂ ਕਿਹਾ ਇੱਥੇ ਖੇਡਦਾ ਹੋਣਾ। ਜਦੋਂ ਅਸੀਂ ਦੇਖਿਆ ਇਹ ਪਤਾ ਨਹੀਂ ਲੱਗਾ, ਫਿਰ ਉਦੋਂ ਦੇ ਅਸੀਂ ਲੱਭ ਰਹੇ। ਫਿਰ ਬਾਰਾਂ ਵਜੇ ਅਸੀਂ ਤਕਰੀਬਨ ਅਸੀਂ ਥਾਣੇ ਆਏ, ਰਿਪੋਰਟ ਕੀਤੀ, ਫਿਰ ਇਹਨਾਂ ਨੇ ਸਾਡੀ ਹੈਲਪ ਕੀਤੀ।
ਜੀ, ਇਹ ਦੋ ਢਾਈ ਘੰਟੇ ਦੇ ਵਿੱਚ ਇਹਨਾਂ ਨੇ ਬੱਚੇ ਦੇ
ਹਾਂਜੀ ਹਾਂਜੀ, ਇਹਨਾਂ ਨੇ ਦੋ ਘੰ- ਘੰਟੇ 'ਚ ਸਾਨੂੰ।
ਕਿਸ ਤਰ੍ਹਾਂ ਦਾ ਉਪਰਾਲਾ ਲੱਗਾ ਜੀ ਇਹ ਨਕੋਦਰ ਪੁਲਿਸ ਦਾ?
ਬਹੁਤ ਵਧੀਆ ਸਾਨੂੰ ਸਰ, ਜਿੱਦਾਂ ਇਹਨਾਂ ਨੇ ਸਾਡੀ ਹੈਲਪ ਕੀਤੀ।
ਜੀ, ਬਹੁਤ ਸ਼ੁਕਰੀਆ। ਦਵਿੰਦਰ ਜੀ, ਇੱਕ ਮਿੰਟ ਇੱਧਰ ਆਓ, ਆਓ ਜੀ।
ਜੀ ਆ ਜਾਓ।
ਹਾਂਜੀ ਹਾਂਜੀ।
ਕੀ ਨਾਂ ਜੀ ਤੁਹਾਡਾ?
ਏਐਸਆਈ ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ ਜੀ, ਬੱਚਾ ਕਿਵੇਂ ਇਹ ਮਿਸਿੰਗ ਹੋਇਆ ਤੇ ਕਿਵੇਂ ਧਿਆਨ ਲੱਭਾ ਇਹ?
ਇਹ ਸਾਡੇ ਕੋਲ ਬਾਰਾਂ ਵਜੇ ਦੇ ਕਰੀਬ ਆਏ, ਕਹਿੰਦੇ ਕਿ ਸਾਡਾ ਬੱਚਾ ਬਾਬਾ ਲਾਲ ਬਾਦਸ਼ਾਹ ਤੋਂ ਮਿਸਿੰਗ ਹੋ ਗਿਆ।
ਜੀ।
ਉਸ ਤੋਂ ਬਾਅਦ ਅਸੀਂ ਇਹਨਾਂ ਕੋਲ ਦਰਖਾਸਤ ਲਈ, ਅਸੀਂ ਭਾਲ ਕਰਨੀ ਸ਼ੁਰੂ ਕਰ ਦਿੱਤੀ।
ਜੀ।
ਇਹ ਫਿਰ ਬਾਬਾ ਲਾਲ ਬਾਦਸ਼ਾਹ ਚਲ ਗਏ, ਸਾਨੂੰ ਉੱਥੇ ਲਿਆ।
ਅੱਛਾ।
ਅਸੀਂ ਸਟੇਸ਼ਨ ਨਾਲੋਂ ਬੱਚਾ ਲੈ ਤੇ ਇਹਨਾਂ ਨੂੰ ਕਾਲ ਕੀਤੀ ਕਿ ਥਾਣੇ ਆ ਜਾਓ ਤੇ ਬੱਚਾ ਤੁਹਾਡਾ ਸਾਨੂੰ ਮਿਲ ਗਿਆ ਆ। ਜਾਣੀ ਕਿ ਦੋ ਬੱਚਾ ਦੇ ਦਿੱਤਾ ਜੀ।
ਕਿੰਨੀ ਦੇਰ ਦੇ ਵਿੱਚ?
ਔਰ ਸਹੀ ਸਲਾਮਤ ਹੈ।
ਔਰ ਸਹੀ ਸਲਾਮਤ ਆ।
ਪ੍ਰਗਾਚ।
ਇਹ ਬੱਚੇ ਦੇ ਕੀ ਲੱਗਦੇ ਆ ਤੁਸੀਂ?
ਮੈਂ ਨਾਨੀ ਹਾਂ।
ਨਾਨੀ ਆ।
ਡੈਡੀ ਦਾ।
ਜੀ।
ਇਹ ਜਾਣੀ ਕਿ ਮਾਸੀ ਦੇ।
ਨਹੀਂ, ਅੱਜ ਮਿਸਿੰਗ ਕਿੱਦਾਂ, ਅੱਜ ਗਵਾਚਿਆ?
ਅੱਜ ਜਦੋਂ ਗਵਾਚਿਆ ਆ ਇਹਨਾਂ ਨੇ, ਇਹ- ਇਹ ਮੇਰੀ ਭੈਣ, ਇਹਨਾਂ ਨੇ ਟੈਲੀਫੋਨ ਕੀਤਾ ਵੀ ਬੱਚਾ ਉੱਥੇ ਲਾਲ ਬਾਦਸ਼ਾਹ ਦੇ ਆ, ਪਤਾ ਨਹੀਂ ਵੀ ਰਾ- ਰੋਟੀ ਰਾਟੀ ਖਾਣ ਕਿੱਥੇ ਬੈਠਾ ਹੈ ਹੋਣਾ ਹੈ, ਵੀ ਅਸੀਂ ਲੱਭਦੇ ਪਏ, ਬੱਚਾ ਗੁੰਮ ਹੋ ਗਿਆ।
ਅੱਛਾ।
ਮੈਂ ਕਿਹਾ ਚੱਲ ਕੋਈ ਨਹੀਂ, ਅਸੀਂ ਆ ਰਹੇ। ਇੱਕ ਇਹਦਾ ਮਾਮਾ, ਮਾਸੀ, ਅਸੀਂ ਆਏ ਫਿਰ ਉੱਥੋਂ ਸੰਗੋਵਾਲ।
ਮਿਲ ਗਿਆ ਹੁਣ ਬੱਚਾ?
ਹਾਂ, ਬੱਚਾ ਮਿਲ ਗਿਆ। ਫਿਰ ਅਸੀਂ ਗਏ ਉੱਥੇ।
ਕੀ ਕਹਿਣਾ ਚਾਹੋਗੇ ਨਕੋਦਰ ਪੁਲਿਸ ਨੇ ਜਿਹੜਾ ਇਹ ਬ- ਕਾਰਵਾਈ?
ਸਟੇਸ਼ਨ ਧੰਨਵਾਦ ਹੈ, ਧੰਨਵਾਦ ਬਹੁਤ ਮੇਰੇ ਬੱਚਿਆਂ ਕਰੇ।
ਤਾਂ ਬਹੁਤ ਬਹੁਤ ਸ਼ੁਕਰੀਆ ਜੀ। ਤਾਂ ਤਸਵੀਰਾਂ ਤੁਹਾਨੂੰ ਨਕੋਦਰ ਸਿਟੀ ਤੋਂ ਦਿਖਾ ਰਹੇ ਸੀ ਜਿ ਦਾ ਬੱਚਾ ਜਿਹੜਾ ਇਹ ਗੁੰਮ ਹੋ ਜਾਂਦਾ, ਨਕੋਦਰ ਪੁਲਿਸ ਜਿਹੜੀ ਆ ਇਹਨੂੰ ਦੋ ਤੋਂ ਟੀਮ ਦੇ ਨਾਲ ਇਹਨੂੰ ਜੀ ਕੀ ਕਹਿਣਾ ਚਾਹੁੰਦੇ?
ਸਭ ਨੂੰ ਆਪਣਾ ਸਮਝਦੇ। ਬੱਚੇ ਸਭ ਨੂੰ ਬੇਨਤੀ ਕਰਦੀ ਆ ਵੀ ਸ਼ਾਬਾਸ਼ ਏ, ਮੇਰੀ ਬਹੁਤ ਪਾ- ਸਟੇਸ਼ਨ ਵਾਲਿਆਂ ਨੇ ਵੀ, ਥਾਣੇ ਵਾਲਿਆਂ ਵੀ ਮੇਰਾ ਬੱਚਾ ਲੱਭ ਦਿੱਤਾ ਮੈਨੂੰ।
ਚਲੋ ਜੀ, ਇਹਨਾਂ ਦਾ ਬੱਚਾ ਇਹਨਾਂ ਦੇ ਹਵਾਲੇ ਕਰ ਦਿੱਤਾ ਆ। ਨਕੋਦਰ ਪੁਲਿਸ ਦਾ ਬਹੁਤ ਬਹੁਤ ਧੰਨਵਾਦ ਕਰ ਰਹੇ ਨੇ ਅਮਨ ਸਿੰਘ ਰਵਿੰਦਰ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਔਰ ਮੈਡਮ ਜੀ, ਇਹਨਾਂ ਦੀ ਮਿਹਨਤ ਸਦਕਾ ਜਿਹੜਾ ਇਹ ਬੱਚਾ ਕਰ ਦਿੱਤਾ ਆ। ਤਸਵੀਰਾਂ ਤੁਹਾਨੂੰ ਨਕੋਦਰ ਸਿਟੀ ਤੋਂ ਦਿਖਾ ਰਹੇ ਹਾਂ। ਕੈਮਰਾ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।